ਡੀਐਸਪੀ ਅਤੁਲ ਸੋਨੀ ਨੇ ਪਿੰਡ ਸੈਦੇ ਕੇ ਮੋਹਨ ਅਤੇ ਮੰਡੀ ਪੰਜੇ ਕੇ ਉਤਾੜ ਵਿੱਚ ਲਗਾਏ ਪੌਦੇ, ਬੱਚਿਆਂ ਨੂੰ ਵੰਡਿਆ ਖੇਡਾਂ ਦਾ ਸਮਾਨ। GURUHARSAHAI LIVE team ਵੱਲੋਂ ਹਰ ਪਿੰਡ ਪੌਦੇ ਲਗਾਉਣ ਦੀ ਮੁਹਿੰਮ ਦੇ ਤਹਿਤ ਅੱਜ ਡੀਐਸਪੀ ਅਤੁਲ ਸੋਨੀ ਨੇ ਪਿੰਡ ਸੈਦੇ ਕੇ ਮੋਹਨ ਅਤੇ ਮੰਡੀ ਪੰਜੇ ਕੇ ਉਤਾੜ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਕਿਸਾਨ ਆਗੂਆਂ ਅਤੇ ਪਿੰਡ ਵਾਸੀਆਂ ਨਾਲ ਰਲ ਕੇ ਪੌਦੇ ਲਗਾਏ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ GURUHARSAHAI ਦੇ ਡੀਐਸਪੀ ਅਤੁਲ ਸੋਨੀ ਨੇ ਕਿਹਾ ਕਿ ਇੱਕ ਰੁੱਖ ਸੌ ਸੁੱਖ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ GURUHARSAHAI ਦੇ ਵੱਖ-ਵੱਖ ਪਿੰਡਾਂ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਚੱਲ ਰਹੀ ਹੈ ਅਤੇ ਨਾਲ ਹੀ ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾ ਰਿਹਾ ਹੈ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਰੁੱਖ ਲਗਾ ਕੇ ਪੰਜਾਬ ਨੂੰ ਹਰਾ ਭਰਾ ਬਣਾਉਣ ਵਿੱਚ ਹਰੇਕ ਇਨਸਾਨ ਆਪਣਾ ਸਹਿਯੋਗ ਜ਼ਰੂਰ ਕਰੇ। ਹੋਰ ਕੀ ਕਿਹਾ ਡੀਐਸਪੀ ਅਤੁਲ ਸੋਨੀ ਨੇ, ਆਹ ਤੁਸੀਂ ਵੀ ਸੁਣ ਲਓ।
ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਆਪਣਾ GURUHARSAHAI ਜਿਹੜੀ ਲਾਈਵ ਹੈਗੀ ਹੈ, ਟੀਵੀ ਚੈਨਲ ਹੈਗਾ ਤੇ ਨਾਲ ਨਿਊਜ਼ ਹੈਗਾ, ਤੇ ਪ੍ਰਧਾਨ ਜੀ ਉਹਨਾਂ ਦੀ ਐਫਰਟ ਦੇ ਨਾਲ ਪਿੰਡ ਪਿੰਡ ਜਾ ਕੇ ਅਸੀਂ ਜਿਹੜੇ ਪੌਦੇ ਲਗਾ ਰਹੇ ਹਾਂ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੈਗੇ ਹਾਂ। ਇਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਤੇ ਨਾਲੇ ਵ੍ਰਿਕਸ਼ਾਂ ਦੇ ਨਾਲ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਆਪਣਾ ਬਾਲਸ ਵਗੈਰਾ, ਇਹਨਾਂ ਕੋਈ ਟੀ-ਸ਼ਰਟਸ ਹੋ ਗਈਆਂ, ਕੋਈ ਛੋਟੇ ਬੱਚੇ ਜਿਹਨਾਂ ਨੂੰ ਅਸੀਂ ਪੈਨਸਲਾਂ ਦੇ ਨਾਲ ਕਲਰਸ ਅਸੀਂ ਉਹ ਦੇ ਰਹੇ ਹਾਂ। ਸਰ ਇੱਕ ਮੋਟੀਵੇਸ਼ਨ ਕਰਨ ਵਾਸਤੇ ਵੀ ਸਾਰੇ ਇਕੱਠੇ ਰਲ ਮਿਲ ਕੇ ਬੱਚੇ ਜਿਹੜੇ ਹੈਗੇ ਉਹ ਇੱਕ ਚੰਗੇ ਰਾਹ ਪੈਣ। ਸੋ ਸਾਰਿਆਂ ਦਾ ਬਹੁਤ ਬਹੁਤ thanks ਹੈ ਵੀ ਇੰਨਾ ਉਪਰਾਲਾ ਕਰਨ ਤੇ ਬਾਅਦ ਅਸੀਂ ਪਿੰਡ ਪਿੰਡ ਸਾਨੂੰ ਪ੍ਰਧਾਨ ਜੀ ਦੇ ਨਾਲ ਲੈ ਕੇ ਜਾ ਰਹੇ ਹੈਗੇ। ਅਸੀਂ ਪ੍ਰਧਾਨ ਜੀ ਉਹਨਾਂ ਦਾ, ਇਹਨੇ ਸਾਰੀ ਟੀਮ ਦਾ ਬਹੁਤ thanks ਕਰਦੇ ਹੈਗੇ। ਕੋਸ਼ਿਸ਼ ਇਹੀ ਕਰਦੇ ਹਾਂ ਵੀ ਜਿਹੜੀ ਮੁਹਿੰਮ ਹੈਗੀ ਆ ਜਲਦੀ ਤੋਂ ਜਲਦੀ ਕਿ ਸਾਰੇ ਪੂਰੇ ਪੰਜਾਬ ਦੇ ਵਿੱਚ ਇੱਕ ਘਰ ਦੇ ਵਿੱਚ ਹੋਵੇ ਤੇ ਨਸ਼ੇ ਤੋਂ ਸਾਰਾ ਜਿਹੜਾ ਪੰਜਾਬ ਹੈ ਦੂਰ ਰਹੇ।
ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਹੈ ਜੀ ਕਰਦਾ ਇਹਨਾਂ ਦਾ, ਡੀਐਸਪੀ ਸਾਹਿਬ ਦਾ ਤੇ ਦੂਸਰਾ ਜਿਹੜਾ GURUHARSAHAI LIVE ਵਾਲਿਆਂ ਦਾ। ਅਸੀਂ ਇੱਕ ਦਿਨ ਕਿਸੇ ਪਿੰਡ ਦੇ ਵਿੱਚ ਗਏ, ਸਾਨੂੰ ਕੋਈ ਕੰਮ ਸੀ, ਅਸੀਂ ਡੀਐਸਪੀ ਸਾਹਿਬ ਨੂੰ ਮਿਲਣਾ ਸੀ। ਉੱਥੇ ਪੌਦੇ ਲਗਾ ਰਹੇ ਸੀ ਤੇ ਇਹਨਾਂ ਨੂੰ ਵੇਖ ਕੇ ਮੇਰੇ ਮਨ ਤੇ ਉਤਸ਼ਾਹ ਪੈਦਾ ਹੋਇਆ ਵੀ ਆਪਾਂ ਵੀ ਪੌਦੇ ਲਾਈਏ, ਕਿਉਂਕਿ ਅਸੀਂ ਏਸੀ ਲਗਾਉਣ ਵਾਸਤੇ ਦੀਵਾਰ ਨੂੰ ਤੋੜ ਦਿੰਦੇ ਹਾਂ, ਏਸੀ ਲਗਾ ਦਿੰਦੇ ਹਾਂ, ਪਰ ਕਦੇ ਅਸੀਂ ਫਰਸ਼ ਤੋੜ ਕੇ ਪੌਦਾ ਨਹੀਂ ਲਗਾਇਆ। ਸੋ ਅਸੀਂ ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਬਈ ਜੇਕਰ ਅਸੀਂ ਦੀਵਾਰ ਤੋੜ ਕੇ ਏਸੀ ਲਗਾ ਸਕਦੇ ਹਾਂ ਤੇ ਫਰਸ਼ ਪੁੱਟ ਕੇ ਅਸੀਂ ਉੱਥੇ ਪੌਦਾ ਵੀ ਲਗਾ ਸਕਦੇ ਹਾਂ। ਤੇ ਸਰਕਾਰ ਦੇ ਅੱਗੇ ਸਾਡੀ ਇਹ ਮੰਗ ਹੈ ਵੀ ਜਿਸ ਤਰ੍ਹਾਂ ਅਮਰੀਕਾ ਦੇ ਅੰਦਰ ਇੱਕ ਘਰ ਦੇ ਅੰਦਰ ਦੋ ਪੌਦੇ ਹੋਣੇ ਜ਼ਰੂਰੀ ਨੇ, ਤੇ ਹ- ਮੈਂ ਮਾਨ ਸਰਕਾਰ ਨੂੰ ਇਹ ਮੰਗ ਕਰਦਾ ਵੀ ਹਰੇਕ ਟਿਊਬਵੈੱਲ ਦੇ ਉੱਪਰ ਪੰਜ ਪੌਦੇ ਜ਼ਰੂਰੀ ਕਰ ਦੇਵੇ। ਹਰੇਕ ਕਿਸਾਨ ਦੇ ਟਿਊਬਵੈੱਲ ਦੇ ਉੱਪਰ ਪੰਜ ਪੌਦੇ ਹੋਣਗੇ, ਤੁਸੀਂ ਸਾਲੋਂ ਲੱਖਾਂ ਦੇ ਹਿਸਾਬ ਤੇ ਪੌਦੇ ਲੱਗਣਗੇ।
ਸੋ ਸਾਡੀ ਇਹ ਬੇਨਤੀ ਹੈ ਕਿ ਮੈਂ ਆਪਣੀ ਬੀਕੇ ਡਕੌਂਦਾ ਦੀ ਪੂਰੀ ਟੀਮ ਵੱਲੋਂ ਸਭ ਨੂੰ ਬੇਨਤੀ ਕਰਦਾ ਤੇ ਇਹ ਵੀ ਬੇਨਤੀ ਕਰਦਾ ਵੀ ਜਿਹੜੀ ਵੀਡੀਓ ਇਹ ਅੱਗੇ ਦੇ ਅੱਗੇ ਸ਼ੇਅਰ ਵੀ ਕਰ ਦੇਣਾ, ਉਹ ਸਭ ਦੇ ਸਾਰਿਆਂ ਦੇ ਅੰਦਰ ਉਤਸ਼ਾਹ ਪੈਦਾ ਹੋ ਜਾਵੇ। ਤੇ ਸਭ ਦੀ ਮਿਹਰਬਾਨੀ।
ਇਹ ਨਾਮ ਦਿੱਤਾ ਹੈ, ਬਿਲਕੁਲ ਉਹੀ ਜਿਹਾ ਹੀ ਲੱਗਦਾ ਹੈਗਾ ਵੀ ਲੱਗਦਾ ਨਹੀਂ ਵੀ ਸ਼ਮਸ਼ਾਨ ਘਾਟ ਹੈ। ਹੁਣ ਜਿਸ ਹਿਸਾਬ ਨਾਲ ਚਾਰੋਂ ਤਰਫ ਰੌਣਕਾਂ ਹੈਗੀਆਂ, ਦੇਖੋ ਕਿੱਡਾ ਵਧੀਆ ਪਾਰਕ ਬਣਾਇਆ। ਜਿੰਨੇ ਤੁਸੀਂ ਬੂਟੇ ਲਾਏ ਨੇ, ਮੈਂ ਨਹੀਂ ਦੇਖੇ ਹੋਣਗੇ ਵੀ ਇੰਨੇ ਕਿਤੇ ਨਰਸਰੀ 'ਚ ਵੀ ਹੋਣਗੇ। ਸੋ ਅੱਜ ਵੀ ਅਸੀਂ ਇੱਥੇ ਬੂਟਾ ਲਾਉਣ ਵਾਸਤੇ ਆਏ। ਸਾਰਿਆਂ ਦਾ ਬਹੁਤ ਬਹੁਤ thanks ਹੈ ਵੀ ਜਿਹੜੇ ਇੰਨਾ ਪਿਆਰ ਦੇ ਕੇ ਤੁਸੀਂ ਸਾਨੂੰ ਇੱਥੇ ਬੁਲਾ ਰਹੇ ਹੋ। ਮੈਂ ਆਪ ਪਹਿਲੇ ਸੋਚਿਆ ਵੀ ਸ਼ਮਸ਼ਾਨ ਘਾਟ ਦੇ ਵਿੱਚ ਕਾਹਦੇ ਵਾਸਤੇ ਬੂਟਾ ਲਾਉਣਾ ਹੈ, ਪਰ ਦੇਖਣ ਨੂੰ ਤਾਂ ਐਂ ਹੀ ਲੱਗਦਾ ਜਿਵੇਂ ਛੋਟਾ ਜਿਹਾ ਪਾਰਕ ਹੈਗਾ, ਵੀ ਜੇ ਕਿਸੇ ਨੂੰ ਸਿੰਪਲ ਵੀ ਉਰੇ ਬਿਠਾਇਆ ਜਾਵੇ ਤਾਂ ਮਨ ਦੀ ਸ਼ਾਂਤੀ ਆਪੇ ਬੜੀ ਵਧੀਆ ਇੱਥੇ ਲੱਗੇਗੀ। ਸੋ ਸਾਰਿਆਂ ਨੂੰ ਬਹੁਤ ਬਹੁਤ, ਮੈਂ ਤਾਂ ਇਹੀ ਵੀ ਕਹਾਂਗਾ, ਕੱਲ੍ਹ ਨੂੰ ਅਗਰ ਕਿਸੇ ਚੀਜ਼ ਦੀ ਲੋੜ ਵੀ ਪੈਂਦੀ ਹੈਗੀ ਜਾਂ ਕਿਤੇ ਜਾਣਾ ਹੀ ਪੈਂਦਾ ਜਾਂ ਕੋਈ ਐਸਡੀਐਮ ਸਾਹਿਬ ਤੋਂ ਕੋਈ ਚੀਜ਼ ਲੈਣੀ ਤੇ ਆਪਾਂ ਰਿਕੁਐਸਟ ਕਰ ਸਕਦੇ ਹਾਂ ਇਸ ਵਾਸਤੇ।
ਸਰ, ਔਨ ਕੈਮਰਾ ਸਰ, ਇੱਕ ਹੀ ਡਿਮਾਂਡ ਹੈ, ਓਪਨ ਜਿਮ ਸਾਨੂੰ ਚਾਹੀਦੀ ਹੈ ਸ਼ਮਸ਼ਾਨ ਘਾਟ ਦੇ ਲਈ। ਸਾਡੇ ਇੱਥੇ ਬੱਚੇ ਸੁਬਾਹ ਇੱਕ ਕਾਰਨ ਬਣ ਜੇ ਨੌਜਵਾਨ ਪੀੜ੍ਹੀ ਦਾ ਇੱਥੇ ਆਉਣ ਦਾ ਕਿ ਉਹ ਸੁਬਾਹ ਚੱਲਣ, ਜਿਮ ਦੇ ਬਹਾਨੇ ਹੀ ਸਹੀ, ਇੱਥੇ ਥੋੜੀ ਦੇਰ ਆਉਣ, ਆਪਣੀ ਸਿਹਤ ਨੂੰ ਸੰਭਾਲਣ ਔਰ ਇੱਥੇ ਲੱਗੇ ਜਿਹੜੇ ਫੁੱਲ ਬੂਟੇ ਉਹਨਾਂ ਨੂੰ ਸੰਭਾਲਣ।
ਤੇ ਕੋਸ਼ਿਸ਼ ਤਾਂ ਹੁਣ ਇਹੀ ਰਹੇਗੀ, ਪਿੱਛੇ ਵੀ ਸਾਡੇ ਮੇਰੇ ਬੀਐਸਐਫ ਨਾਲ ਬੜੇ ਵਧੀਆ ਰਿਲੇਸ਼ਨ, ਕਿਉਂਕਿ ਅਸੀਂ ਇਕੱਠੇ ਕੋਈ ਸੀਨੀਅਰ ਅਫਸਰ, ਅਸੀਂ ਇਕੱਠੇ ਪੜ੍ਹਦੇ ਵੀ ਰਹੇ ਹਾਂ, ਤੇ ਉਹਨਾਂ ਨੇ ਵੀ ਕਿਹਾ ਸੀ ਵੀ ਜੋ ਪੈਸੇ ਕੋਈ ਬਾਰਡਰ ਏਰੀਆ ਚਾਹੀਦਾ ਹੋਵੇ ਤਾਂ ਆਪਾਂ ਜਿਮ ਲਵਾਵਾਂਗੇ। ਇੱਕ ਪਾਸੇ ਅਸੀਂ ਲਵਾਇਆ ਵੀ ਸੀ ਫਾਜ਼ਿਲਕਾ ਦੇ ਵਿੱਚ। ਜੇ ਇੱਥੇ ਇਹੋ ਜਿਹਾ ਕੋਈ ਅਫਸਰ ਹੋਣਗੇ ਜਾਂ ਜਿਨ੍ਹਾਂ ਨੇ ਲਗਵਾਉਣਾ ਹੈਗਾ ਤੇ ਅਸੀਂ ਪਹਿਲਾਂ ਪ੍ਰਾਇਓਰਟੀ ਫਿਰ ਅਸੀਂ ਇੱਥੇ ਦਾਂਗੇ, ਜਾਂ ਕਿਤੇ ਐਸਡੀਐਮ ਸਾਹਿਬ ਨੂੰ ਰਿਕੁਐਸਟ ਕਰਨੀ ਹੋਏਗੀ ਵੀ ਉਹਨਾਂ ਕੋਲ ਇਹੋ ਜਿਹੀ ਕੋਈ ਗ੍ਰਾਂਟ ਹੈਗੀ ਜਿਹੜੀ ਵੀ ਆਪਾਂ ਇੱਥੇ ਲਵਾ ਸਕਦੇ ਹਾਂ, ਤੇ ਅਸੀਂ ਪ੍ਰਾਇਓਰਟੀ ਤੇ ਫਿਰ ਜ਼ਰੂਰ ਲਵਾ ਕੇ ਦਾਂਗੇ।
Thank you.